ਆਰਪੀਐਸਸੀ ਲੈਕਚਰਾਰ ਪੰਜਾਬੀ ਅਖੀਰਲੇ ਪੰਦਰਾਂ ਦਿਨਾਂ ਦੀ ਰਣਨੀਤੀ। ਇਹਨਾਂ ਪੰਦਰਾਂ ਦਿਨਾਂ ਦੇ ਅੰਦਰ ਤੁਸੀਂ ਅਜੇ ਤੱਕ ਜੋ ਵੀ ਪੜ੍ਹਿਆ ਹੈ ਨਾ, ਉਸ ਦਾ ਚੰਗੀ ਤਰ੍ਹਾਂ ਰਿਵੀਜ਼ਨ ਲਗਾਉਣਾ ਹੈ। ਭਾਵੇਂ ਜੀਕੇ ਹੈ, ਭਾਵੇਂ ਪੰਜਾਬੀ ਹੈ, ਅਖੀਰਲੀ ਵਾਰ ਚੰਗੀ ਤਰ੍ਹਾਂ ਰਿਵੀਜ਼ਨ ਲਗਾ ਦਿਓ। ਔਰ ਆ ਨਾ ਸੋਚੋ ਮੈਂ ਮੈਂ ਆ ਵੀ ਕਰ ਲਾਂ, ਮੈਂ ਉਹ ਵੀ ਕਰ ਲਾਂ, ਆਹ ਪੜ੍ਹ ਲਾਂ, ਉਹ ਪੜ੍ਹ ਲਾਂ, ਨਹੀਂ। ਹੁਣ ਬਹੁਤ ਜ਼ਿਆਦਾ ਨਵਾਂ ਪੜ੍ਹਨ ਦਾ ਸਮਾਂ ਨਹੀਂ ਹੈਗਾ। ਆਪਾਂ ਜੋ ਪੜ੍ਹਿਆ ਦਾ ਉਸੇ ਨੂੰ ਹੀ ਚੰਗੀ ਤਰ੍ਹਾਂ ਅਖੀਰਲੀ ਵਾਰ ਪੜ੍ਹ ਲਈਏ। ਔਰ ਇਹਦੇ ਵਿੱਚ ਵੀ ਕੀ ਹੈ ਕਿ ਤੁਸੀਂ ਜੀਕੇ ਨੂੰ ਵੀ ਟਾਈਮ ਦਿਓ, ਪੰਜਾਬੀ ਨੂੰ ਵੀ ਟਾਈਮ ਦਿਓ। ਸਮਾਂ ਹੈ ਉਹ ਆਪਣੇ ਅੰਕ ਭਰ ਦੇ ਹਿਸਾਬ ਨਾਲ ਦੋ ਅਨੁਪਾਤ ਤਿੰਨ ਚ ਵੰਡਿਆ ਜਾ ਸਕਦਾ ਹੈ। ਚਾਰ ਪੰਜ ਘੰਟੇ ਆਪਾਂ ਜੀਕੇ ਪੜ੍ਹ ਲਈ, ਛੇ ਸੱਤ ਘੰਟੇ ਪੰਜਾਬੀ ਪੜ੍ਹ ਲਈ, ਇਸ ਤਰੀਕੇ ਨਾਲ ਆਪਾਂ ਪੜ੍ਹੀਏ। ਪਰੰਤੂ ਆਹ ਧਿਆਨ ਰੱਖਣਾ ਹੈ ਕਿ ਪੇਪਰ ਤੋਂ ਇੱਕ ਦੋ ਦਿਨ ਪਹਿਲਾਂ ਬਹੁਤ ਜ਼ਿਆਦਾ ਨਹੀਂ ਪੜ੍ਹਨਾ। ਆਪਣੇ ਆਪ ਨੂੰ ਸਰੀਰਕ ਤੇ ਮਾਨਸਿਕ ਤੌਰ ਤੋਂ ਤੰਦਰੁਸਤ ਰੱਖਣਾ ਹੈਗਾ, ਤਾਂ ਪੇਪਰ ਤੋਂ ਇੱਕ ਦੋ ਦਿਨ ਪਹਿਲਾਂ ਬਹੁਤ ਥੋੜਾ ਪੜ੍ਹਨਾ ਹੈਗਾ ਔਰ ਆਪਣੇ ਆਪ ਨੂੰ ਬਿਲਕੁਲ ਤੰਦਰੁਸਤ ਰੱਖਣਾ ਹੈ, ਤਰੋਤਾਜ਼ਾ ਰੱਖਣਾ ਹੈ, ਤਾਂ ਜੋ ਆਪਾਂ ਵਧੀਆ ਪੇਪਰ ਕਰੀਏ। ਹੁਣ ਦੂਜੀ ਗੱਲ, ਆਪਾਂ ਪੰਜਾਬੀ ਦੀ ਤਿਆਰੀ ਕਰ ਰਹੇ ਹਾਂ ਤਾਂ ਪੰਜਾਬੀ ਦੀ ਤਿਆਰੀ ਦੇ ਵਿੱਚ ਜਿਹੜਾ ਇਸ ਦੌਰਾਨ ਆਪਾਂ ਪੜ੍ਹਨਾ ਹੈ, ਤੁਸੀਂ ਜੋ ਨੋਟਸ ਤਿਆਰ ਕੀਤੇ ਹੈ ਜਾਂ ਜੋ ਨੋਟਸ ਤੁਹਾਡੇ ਕੋਲ ਹੈਗੇ ਹੈ ਉਹਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਵੇ। ਉਸ ਦੇ ਨਾਲ ਨਾਲ ਛਠੀ ਤੋਂ ਬਾਰ੍ਹਵੀਂ ਦੀ ਕਿਤਾਬਾਂ, ਬੀਏ ਦੀਆਂ ਕਿਤਾਬਾਂ ਹੈ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਪੜ੍ਹਿਆ ਜਾਵੇ। ਹੋਰ ਆਪਣੇ ਦਿਮਾਗ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲਾਤ ਨਹੀਂ ਲੈ ਕੇ ਆਣੇ, ਸਿਰਫ ਇੱਕ ਹੀ ਵਿਚਾਰ ਆਪਣੇ ਦਿਮਾਗ 'ਚ ਚੱਲੇ ਆਪਣੇ ਪਾਠਕ੍ਰਮ ਬਾਰੇ ਔਰ ਲੈਕਚਰਾਰ ਪੰਜਾਬੀ ਦੇ ਤਿਆਰੀ ਬਾਰੇ। ਬਸ ਫਾਲਤੂ ਦੇ ਵਿਚਾਰ ਹੈ ਜੋ ਤੁਹਾਡੇ ਦਿਮਾਗ 'ਚ ਨਾ ਆਉਣ, ਔਰ ਇਸ ਦੇ ਨਾਲ ਨਾਲ ਆਹ ਵੀ ਵਿਚਾਰ ਨਾ ਆਉਣ ਵੀ ਪੇਪਰ ਬੜਾ ਔਖਾ ਆਊਗਾ, ਬੜਾ ਕੁਛ ਹੈ ਜਾਂ ਆ ਜਾਊਗਾ, ਮੈਨੂੰ ਆਊਗਾ ਨਹੀਂ, ਜਾਂ ਫਿਰ ਉਹ ਨਾ ਆ ਜੇ, ਇਹ ਨਾ ਆ ਜੇ। ਇਸ ਤਰੀਕੇ ਦੇ ਨੈਰੇਟਿਵ ਹੈ ਜੋ ਮਨ 'ਚ ਨਹੀਂ ਲਿਆਣੇ, ਕੀ ਪਤਾ ਮੇਰਾ ਨੰਬਰ ਆਊਗਾ ਕਿ ਨਹੀਂ, ਮੇਰਾ ਕੀ ਬਣੂਗਾ। ਇਹ ਵਿਚਾਰ ਕਰਨ ਦਾ ਸਮਾਂ ਨਹੀਂ ਹੈ। ਆਪਾਂ ਸਿਰਫ ਆਪਣਾ ਕਰਮ ਕਰੀਏ, ਆਪਾਂ ਵਧੀਆ ਔਰ ਬਿਹਤਰੀਨ ਰਿਵੀਜ਼ਨ ਲਗਾਈਏ, ਆਪਣੇ ਆਪ ਨੂੰ ਤਰੋਤਾਜ਼ਾ ਰੱਖੀਏ, ਕਿਸੇ ਪ੍ਰਕਾਰ ਦੇ ਸ਼ੰਕੇ ਹੈ ਉਹ ਆਪਣੇ ਦਿਮਾਗ 'ਚ ਨਾ ਲੈ ਕੇ ਆਈਏ। ਬਹੁਤ ਜ਼ਿਆਦਾ ਲੋਡ ਹੈ ਉਹ ਨਹੀਂ ਲੈਣਾ ਹੈਗਾ, ਬਿਲਕੁਲ ਨਹੀਂ ਡਰਨਾ ਹੈਗਾ। ਰਿਲੈਕਸ ਹੋ ਕੇ ਸਹਿਜਤਾ ਨਾਲ, ਸਰਲਤਾ ਨਾਲ, ਸਪਸ਼ਟਤਾ ਦੇ ਨਾਲ ਆਖਰੀ ਰਿਵੀਜ਼ਨ ਹੈ ਉਹ ਲਗਾਣੀ ਹੈਗੀ ਹੈ ਔਰ ਪੇਪਰ ਦੇਣਾ। ਹੁਣ ਪੇਪਰ ਕਿਵੇਂ ਦੇਣਾ ਉਹਦੇ ਬਾਰੇ ਇੱਕ ਵੱਖਰਾ ਵੀਡੀਓ ਹੈ ਮੈਂ ਜਾਰੀ ਕਰ ਦੂੰਗਾ, ਤੁਸੀਂ ਉਸ ਨੂੰ ਵੇਖ ਲਿਓ। ਧੰਨਵਾਦ।